ਦੋਸਤੋ ਨਮਸਕਾਰ, ROSHNI PUNJAB DI channel ਵਿੱਚ ਤੁਹਾਡਾ ਸਵਾਗਤ ਹੈ। ਬਠਿੰਡਾ ਦੇ ਆਂਗਣਵਾੜੀ ਵਰਕਰ ਮੁਲਾਜ਼ਮ ਯੂਨੀਅਨ ਸੀਟੂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਡੀਸੀ ਦਫ਼ਤਰ ਅੱਗੇ ਲਗਾਇਆ ਧਰਨਾ। ਇਹਨਾਂ ਦੀਆਂ ਮੰਗਾਂ ਸਨ ਕਿ ਡੇਢ ਡੇਢ ਮਹੀਨੇ ਸਾਡੀ ਤਨਖਾਹ ਨਹੀਂ ਪੈਂਦੀ ਅਤੇ ਕਿਰਾਇਆ ਨਹੀਂ ਪੈਂਦਾ, ਤਨਖਾਹ ਨਹੀਂ ਪੈਂਦੀ ਅਤੇ ਸਾਡੇ ਕਿਰਾਏ ਨਹੀਂ ਪੈਂਦੇ ਅਤੇ ਸਾਡਾ ਕੰਮ ਇੰਨਾ ਹੈ ਕਿ ਮੋਬਾਇਲ ਤੋਂ ਬਿਨਾਂ ਸਰਦਾ ਨਹੀਂ ਅਤੇ ਸਾਡੀ ਤਨਖਾਹ ਇੰਨੀ ਹੈ ਕਿ ਤਨਖਾਹ ਦੇ ਸਿਰ 'ਤੇ ਅਸੀਂ ਜੇਕਰ ਮੋਬਾਇਲ ਲੈਣ ਲੱਗ ਗਈਆਂ ਤਾਂ ਸਾਡੇ ਘਰ ਦਾ ਖਰਚਾ ਕਿੱਦਾਂ ਚੱਲੇਗਾ ਅਤੇ ਘਰ ਦੀ ਰੋਟੀ ਕਿਸ ਤਰ੍ਹਾਂ ਬਣੇਗੀ। ਜੇਕਰ ਸਾਡੀਆਂ ਮੰਗਾਂ ਨਾ ਪੂਰੀਆਂ ਕੀਤੀਆਂ ਗਈਆਂ ਤਾਂ ਸੰਘਰਸ਼ ਨੂੰ ਹੋਰ ਤੇਜ਼ ਕੀਤਾ ਜਾਵੇਗਾ। ਕੀ ਹੈ ਪੂਰਾ ਮਾਮਲਾ, ਆਓ ਦੇਖਦੇ ਹਾਂ ਅਸ਼ੋਕ ਬਾਂਸਲ ਦੀ ਰਿਪੋਰਟ।
ਤੇ ਨਿਗਰਾਨੀ ਤਾਂ ਰੱਖੀ ਜਾਂਦੀ ਹੈ, ਪਰ ਉਹਨਾਂ ਦੀ ਜਿਹੜੀ ਸਮੱਸਿਆ ਉਹਨਾਂ ਤੇ ਕੋਈ ਹੱਲ ਨਹੀਂ ਕੀਤਾ ਜਾਂਦਾ, ਨਾ ਉਹਨਾਂ ਤੇ ਧਿਆਨ ਦਿੱਤਾ ਜਾਂਦਾ। ਸਿਰਫ ਇਹ ਦੇਖ ਲੈਂਦੇ ਵੀ ਆਂਗਣਵਾੜੀ ਵਰਕਰ ਹੈਲਪਰ ਕੰਮ ਨਹੀਂ ਕਰ ਰਹੀ, ਇਹ ਸਭ ਨੂੰ ਦਿਖ ਰਿਹਾ ਹੈ, ਪਰ ਇਹ ਨਹੀਂ ਦਿਖ ਰਿਹਾ ਵੀ ਆਂਗਣਵਾੜੀ ਵਰਕਰ ਤੇ ਹੈਲਪਰ ਕੰਮ ਕਿਉਂ ਨਹੀਂ ਕਰ ਰਹੀ, ਉਹਦੀ ਕੀ ਮਜਬੂਰੀ ਹੈ। ਉਸ ਮਜਬੂਰੀ ਨੂੰ ਦੇਖਣ ਦੀ ਬਜਾਏ ਸਾਡੇ ਤੇ ਪ੍ਰੈਸ਼ਰ ਪਾਇਆ ਜਾਂਦਾ ਵੀ ਤੁਸੀਂ ਇਸ ਤਰ੍ਹਾਂ ਦਾ ਕੰਮ ਕਰਨਾ ਪਊਗਾ। ਉਹਦੇ ਵਾਸਤੇ ਸਾਡੀ ਤਨਖਾਹਾਂ ਰੋਕੀ ਜਾਂਦੀ ਹੈ।
ਹੁਣ ਇਹਨਾਂ ਨੇ 3 ਮਹੀਨੇ ਦਾ ਕਿਹਾ ਵੀ ਅਸੀਂ ਸੈਲਰੀ ਵੀ ਪਵਾਵਾਂਗੇ, ਨਾਲੇ ਸਾਨੂੰ ਕੰਮ ਕਰਕੇ ਦਿਖਾਓ। ਇਸ ਦੇ ਫੈਸਲੇ ਤੇ ਸੰਤੁਸ਼ਟ।
ਅਸੀਂ ਸਰ ਇਹ ਨਹੀਂ ਕਹਿੰਦੇ ਵੀ ਕੰਮ ਨਹੀਂ ਕਰਾਂਗੇ, ਅਸੀਂ ਸਿਰਫ ਕੰਮ ਇਸ ਲਈ ਰੋਕਿਆ ਹੈ ਕਿ ਵੀ ਸਰਕਾਰ ਸਾਡੀ ਮੰਗਾਂ ਨੂੰ ਮੰਨ ਲੇ। ਜਿਹੜੇ ਫੋਨ ਦੇ ਵਾਅਦੇ ਕੀਤੇ ਸੀ ਉਹ ਦੂਜੀ ਤੀਜੀ ਵਾਰ ਫੋਨ ਆ ਚੁੱਕਿਆ ਹੋਰ ਸਟੇਟਾਂ 'ਚ, ਸਿਰਫ ਇੱਕ ਪੰਜਾਬ ਦੇ ਹੈ ਵੀ ਜਿਹੜਾ ਇੱਕ ਵਾਰ ਵੀ ਫੋਨ ਨਹੀਂ ਦਿੱਤਾ ਗਿਆ ਆਂਗਣਵਾੜੀ ਵਰਕਰ ਨੂੰ। ਇਸ ਕਰਕੇ ਅਸੀਂ ਇਹ ਕਹਿੰਦੇ ਵੀ ਜਿਹੜਾ 166 ਰੁਪਏ ਜਿਹੜਾ ਰਿਚਾਰਜ ਹੁੰਦਾ, ਉਹਦੇ 'ਚ ਦੇਖੋ 166 ਰੁਪਏ 'ਚ ਕੋਈ ਮਹੀਨੇ ਦਾ ਰਿਚਾਰਜ ਨਹੀਂ ਕਰਦਾ ਹੈਗਾ। ਉਹਦੇ 'ਚ ਆਪਾਂ ਨੂੰ ਆਪਣੇ ਪੱਲੋਂ ਪੈਸੇ ਪਾਣੇ ਪੈਂਦੇ। ਆਂਗਣਵਾੜੀ ਵਰਕਰ ਦੀ ਜਿਹੜੀ ਤਨਖਾਹ ਵੀ ਨਹੀਂ ਆਊਗੀ, ਉਹ ਕਿੱਥੋਂ ਤੋਂ ਰੀਚਾਰਜ ਕਰੂਗੀ, ਕਿੱਥੋਂ ਉਹ ਆਪਣੇ ਪੈਸੇ ਉਹ ਕਰੂਗੀ, ਕਿੱਥੋਂ ਆਪਣਾ ਘਰ ਦਾ ਗੁਜ਼ਾਰਾ ਕਰੂਗੀ? ਜੇ ਇਸੇ ਤਨਖਾਹ ਤੇ ਕਈ ਆਂਗਣਵਾੜੀ ਵਰਕਰ ਤੇ ਹੈਲਪਰਾਂ ਹੈਗੇ ਜਿਨ੍ਹਾਂ ਦਾ ਇਸੇ ਤਨਖਾਹ ਤੇ ਘਰ ਦਾ ਗੁਜ਼ਾਰਾ ਚੱਲਦਾ, ਜਦੋਂ ਉਹ ਤਨਖਾਹ ਵੀ ਰੋਕ ਲਈ ਜਾਂਦੀ ਹੈ ਤਾਂ ਵਿਚਾਰੀ ਉਹ ਤਨਖਾਹ ਤੇ ਕੀ ਕਰੂਗੀ ਦੱਸੋ? ਉਹ ਕੀ ਕਰੂਗੀ? ਉਹਦੇ ਤਵੇ ਤੇ ਜਿਹੜੀ ਰੋਟੀ ਆ ਉਹ ਵੀ ਠੰਡੀ ਪੈ ਜਾਂਦੀ ਹੈ। ਹੁਣ ਤੁਸੀਂ ਇਹ ਦੱਸੋ ਵੀ ਕੌਣ ਕਰੂਗਾ ਕਿਰਾਇਆ? ਸਾਡਾ ਡੇਢ ਡੇਢ ਦੋ ਦੋ ਸਾਲ ਸਾਡੇ ਕਿਰਾਏ ਨਹੀਂ ਪਾਏ ਜਾਂਦੇ ਜਿਹੜੇ ਸੈਂਟਰ ਕਿਰਾਏ ਤੇ ਚੱਲਦੇ ਆ। ਇਸ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਮੈਡਮ,
ਕਰਕੇ ਅਸੀਂ ਸਰਕਾਰ ਤੋਂ ਮੰਗ ਕਰਦੇ ਵੀ ਜਿਹੜਾ ਸਾਡਾ ਮਾਨਪੱਤਾ ਹੈ ਰੈਗੂਲਰ ਮਹੀਨੇ ਦੇ ਮਹੀਨਾ ਪਾਇਆ ਜਾਵੇ, ਜਿਹੜਾ ਕਿਰਾਇਆ ਹੈਗਾ ਉਹ ਵੀ ਸਾਡਾ ਵੀ ਰੈਗੂਲਰ ਪਾਇਆ ਜਾਵੇ। ਜਿਹੜੀ ਸਾਡੇ ਵੀ ਤਨਖਾਹ ਜਿਹੜੀ ਰੋਕੀ ਗਈ ਹੈ, ਜਿਹੜੇ ਕਈ ਉਹ ਹੈਗੇ ਆ ਸਰਕਲ ਜਿਨ੍ਹਾਂ ਦੀ ਰੋਕੀ ਗਈ ਹੈ, ਉਹਨਾਂ ਦੀ ਤਨਖਾਹ ਜਲਦ ਤੋਂ ਜਲਦ ਪਾਈ ਜਾਵੇ। ਅਸੀਂ ਸਰਕਾਰ ਨੂੰ ਇਹੀ ਬੇਨਤੀ ਕਰਦੇ ਆ ਵੀ ਅਸੀਂ ਕੰਮ ਨੂੰ ਮਨਾ ਨਹੀਂ ਕਰਦੇ, ਪਰ ਜਿੱਦਣ ਸਾਡੀ ਮੰਗਾਂ ਪੂਰੀ ਹੋ ਜਾਣਗੀਆਂ ਅਸੀਂ ਪਹਿਲੇ ਨੰਬਰ ਤੇ ਬਠਿੰਡਾ ਕੰਮ ਕਰੋ, ਇਹ ਸਾਡਾ ਵਾਅਦਾ ਹੈ। ਪਰ ਸਾਡੀ ਮੰਗਾਂ ਪੂਰੀਆਂ ਹੋਣ। ਵੀ ਜਿਸ ਮੰਗ ਵਾਸਤੇ ਅਸੀਂ ਇੱਥੇ ਅੱਜ ਧਰਨਾ ਪ੍ਰਦਰਸ਼ਨ ਕੀਤਾ ਹੈ ਕਾਲੀ ਚੁੰਨੀਆਂ ਲੈ ਕੇ, ਸਿਰਫ ਸਰਕਾਰ ਨੂੰ ਜਗਾਉਣ ਵਾਸਤੇ ਕੀਤਾ ਹੈ, ਕਿਉਂਕਿ ਸਰਕਾਰ ਹਜੇ ਸੁੱਤੀ ਪਈ ਹੈ ਆਂਗਣਵਾੜੀ ਵਰਕਰਾਂ ਦੀ, ਹੈਲਪਰਾਂ ਦੀ ਮੰਗਾਂ ਨੂੰ ਲੈ ਕੇ। ਅਸੀਂ ਆਂਗਣਵਾੜੀ ਵਰਕਰ ਦੀ, ਹੈਲਪਰ ਦੀ ਮੰਗ ਇਹੀ ਸੀ ਨਾ ਵੀ FRS ਅਸੀਂ ਉਦੋਂ ਤੱਕ ਨਹੀਂ ਕਰਾਂਗੇ ਜਦੋਂ ਤੱਕ ਸਾਨੂੰ ਫੋਨ ਨਹੀਂ ਦੇਣਗੇ। ਦੂਜੀ ਮੰਗ ਇਹ ਸੀ ਜਿਹੜੇ 2018 ਚ ਗ੍ਰੈਜੂਏਟੀ ਲਾਗੂ ਕੀਤੀ ਗਈ ਸੀ ਉਹ ਲਾਗੂ ਕੀਤੀ ਜਾਵੇ। ਤੀਜੀ ਮੰਗ ਸਾਡੀ ਇਹ ਸੀ ਜਿਹੜੇ 3 ਤੋਂ 6 ਸਾਲ ਦੇ ਬੱਚੇ ਹੈਗੇ ਆ ਉਹ ਸਕੂਲਾਂ 'ਚ ਭੇਜ ਦਿੱਤੇ ਗਏ ਆ, ਵੀ ਜਿਹੜਾ ਉਹਦੇ ਪਲੇ ਵੇ ਪਲੇ ਵੇ ਕੋਚਿੰਗ ਉਹ ਹੁੰਦਾ ਰਿਜ਼ਾਈਨਿੰਗ ਲੈਟਰ, ਵੀ ਉਹ ਸਾਡੇ ਤੋਂ ਬੱਚਾ ਨਾਮ ਕਟਵਾ ਕੇ ਲੈ ਕੇ ਜਾਵੇ ਤੇ ਸਕੂਲਾਂ 'ਚ ਫਿਰ ਐਡਮਿਸ਼ਨ ਹੋਵੇ। ਲੇਕਿਨ ਸਰਕਾਰ ਨੇ ਸਾਡੇ ਤੋਂ ਇਸ ਸੁਵਿਧਾ ਵੀ ਸਾਡੀ ਖੋਹ ਲਈ ਹੈ। ਇਸ ਕਰਕੇ ਜਿਹੜੀ ਆ ਸਾਡੀ ਸਕੀਮ ਜਿਹੜੀ 2 ਅਕਤੂਬਰ 1975 ਨੂੰ ਲਾਗੂ ਹੋਈ ਸੀ, ਇਹ 50 ਸਾਲ ਹੋ ਗਏ। ਅਸੀਂ ਸਰਕਾਰ ਨੂੰ ਇਹੀ ਦੱਸਣਾ ਚਾਹੁੰਦੇ ਹਾਂ ਵੀ 50 ਸਾਲ ਪੂਰੇ ਹੋ ਗਏ, ਲੇਕਿਨ ਸਰਕਾਰ ਸਾਡੀ ਜਿਹੜੀ ਮੰਗਾਂ ਵੱਲ ਧਿਆਨ ਨਹੀਂ ਦੇ ਰਹੀ ਹੈ। ਤਾਂ ਇਸ ਕਰਕੇ ਅਸੀਂ ਸੁੱਤੀ ਹੋਈ ਸਰਕਾਰ ਨੂੰ ਜਗਾਉਣਾ ਚਾਹੁੰਦੇ ਹਾਂ।
ਬਾਈ ਚਾਂਸ ਤੁਹਾਡੀ ਹੁਣ ਮੰਗਾਂ ਜੇ ਨਾ ਪੂਰੀ ਹੋਈ ਤਾਂ ਅਗਲਾ ਕਦਮ ਕੀ ਹੋਏਗਾ?
ਇਹ ਤੋਂ ਦੇਖੋ ਜੀ, ਜੇ ਸਰਕਾਰ ਸਾਡੀ ਮੰਗਾਂ ਪੂਰੀ ਨਹੀਂ ਕਰੂਗੀ, ਜੇ ਸਾਡੇ ਉੱਪਰੋਂ ਜਿਹੜੇ ਸਾਡੇ ਅਹੁਦੇਦਾਰ ਹੈ ਵੀ ਜਿਹੜੀ ਸਾਡੀ ਲੀਡਰਸ਼ਿਪ ਹੈ, ਉਹ ਸਾਨੂੰ ਜੋ ਵੀ ਆਦੇਸ਼ ਦੇਊਗੀ, ਅਸੀਂ ਉਸ ਆਦੇਸ਼ ਤੇ ਖਰੇ ਉਤਰਾਂਗੇ। ਅਸੀਂ ਉਹਨਾਂ ਦੇ ਨਕਸ਼ੇ ਕਦਮ ਤੇ ਚੱਲਾਂਗੇ। ਜਿਵੇਂ ਜਿਵੇਂ ਉਹ ਸਾਨੂੰ ਕਹਿਣਗੇ, ਅਸੀਂ ਉਵੇਂ ਉਵੇਂ ਜ਼ਿਲ੍ਹਿਆਂ 'ਚ ਪ੍ਰਦਰਸ਼ਨ ਵੀ ਕਰਾਂਗੇ, ਉਵੇਂ ਉਵੇਂ ਅਸੀਂ ਧਰਨਾ ਵੀ ਲਾਵਾਂਗੇ, ਉਵੇਂ ਉਵੇਂ ਅਸੀਂ ਰੈਲੀ ਵੀ ਕੱਢਾਂਗੇ, ਜਦੋਂ ਤੱਕ ਸਾਡੀ ਮੰਗਾਂ ਪੂਰੀ ਨਹੀਂ ਹੋਣਗੀ। ਜਦੋਂ ਤੱਕ ਮੰਗਾਂ ਪੂਰੀ ਹੋ ਜਾਣਗੀਆਂ, ਫਿਰ ਜੇ ਸਾਡੀ ਵਰਕਰ ਤੇ ਹੈਲਪਰ ਕੰਮ ਨਹੀਂ ਕਰਦੀ, ਫਿਰ ਸਾਡੇ ਤੇ ਦਬਾਅ ਪਾ ਕੇ ਸਾਡੀ ਤਨਖਾਹ ਭਾਵੇਂ ਨਾ ਦੇਣ, ਫਿਰ ਅਸੀਂ ਜ਼ਿੰਮੇਵਾਰ ਹੈ। ਲੇਕਿਨ ਜਦੋਂ ਤੱਕ ਸਾਨੂੰ ਸਰਕਾਰ ਸਾਡੀ ਮੰਗਾਂ ਨਹੀਂ ਮੰਗੇਗੀ, ਉਦੋਂ ਤੱਕ ਸਾਡੇ ਦਫ਼ਤਰ ਵਾਲੇ ਹੀ ਜ਼ਿੰਮੇਵਾਰ ਹੋਣਗੇ ਸਾਡੀ ਤਨਖਾਹ ਨਾ ਦੇਣ।
ਹਾਂਜੀ ਸਰ, ਕੀ ਨੇ?
ਜੋ ਸੰਗਤ ਦਾ ਮੈਂ ਡੀਪੀਓ ਦਾ ਐਡੀਸ਼ਨਲ ਚਾਰਜ ਹੈ ਮੇਰੇ ਕੋਲੇ।
ਹਾਂਜੀ, ਕੀ ਕਹਿਣਾ ਚਾਹੋ ਜਿਹੜੀ ਇਹਨਾਂ ਨੇ ਮੰਗਾਂ ਦਿੱਤੀਆਂ?
ਮੰਗਾਂ ਦੇਖੋ ਜੀ, ਫੋਨ ਦੀ ਇੱਕ ਇਹਨਾਂ ਦੀ ਮੰਗ ਸੀ। ਪੋਸ਼ਨ ਟਰੈਕਰ ਇੱਕ ਸਾਡੀ ਨਾ ਐਪ ਚੱਲੀ ਆਫਟਰ ਕਰੋਨਾ, ਉਹਦੇ ਵਿੱਚ ਜਿੰਨੇ ਵੀ ਬੈਨੀਫੀਸ਼ੀਅਰੀ ਆਨਲਾਈਨ ਐਡ ਹੁੰਦੇ ਆ, ਇੱਕ ਉਹਨਾਂ ਦਾ ਆਥੈਂਟੀਕੇਸ਼ਨ ਕਹਿ ਦਿੰਦੇ ਆ, ਜਿਵੇਂ ਆਧਾਰ ਆਥੈਂਟੀਕੇਸ਼ਨ ਹੋ ਗਈ, ਐਫਆਰਐਸ ਹੋ ਗਈ, ਉਹਦਾ ਪਾਰਟ ਹੈ। ਉਸ ਤੋਂ ਬਿਨਾ ਬੋਗਸ ਐਂਟਰੀਆਂ ਨੂੰ ਰੋਕਣ ਲਈ ਵੀ ਜਿਹੜਾ ਬੈਨੀਫੀਸ਼ੀਅਰੀ ਉਹ ਜੈਨੂਅਨ ਹੋਣਾ ਚਾਹੀਦਾ, ਉਹ ਚੀਜ਼ ਨੂੰ ਚੈੱਕ ਕਰਨ ਲਈ ਥੰਬ ਐਕਸਪ੍ਰੈਸ਼ਨ, ਇੱਕ ਪਿਕਚਰ ਜੋ ਹੈਗਾ ਉਹਨਾਂ ਦਾ ਇਮੇਜ ਕੈਪਚਰਿੰਗ ਹੈ, ਉਹਦੇ ਕੁਝ ਪਾਰਟ ਹੈ। ਇਹ ਹੁਣ ਪਾਰਟ ਹੈ ਜਿਹੜੇ ਉਹ ਇਹਨਾਂ ਨੂੰ ਕਿਹਾ ਵੀ ਉਹ ਕੰਪਲੀਟ ਕਰਾਓ, ਕਿਉਂਕਿ ਉਹ 'ਚ ਬਠਿੰਡਾ ਬਹੁਤ ਪਿੱਛੇ ਚੱਲਦਾ ਪਿਆ। ਬਾਕੀ ਡਿਸਟ੍ਰਿਕਟ 4-5 ਹੈ ਜੋ 50% ਤੋਂ ਵੀ ਉੱਤੇ ਲੈ ਕੇ ਉਹਨਾਂ ਦਾ ਕੰਮ ਹੁੰਦਾ। ਤਿੰਨ ਚਾਰ ਚਲੋ ਮਾੜੇ ਵੀ ਡਿਸਟ੍ਰਿਕਟ ਹੈ, ਪਰ ਮੇਰੀ ਤਾਂ ਅਪਰੋਚ ਰਹੂਗੀ ਚੰਗੇ ਡਿਸਟ੍ਰਿਕਟਾਂ ਨਾਲ ਬਠਿੰਡਾ ਨੂੰ ਮੈਚ ਕਰਨਾ। ਬਸ ਉਹ ਸਾਡਾ ਕੰਮ ਹੈ ਵੀ ਇਹਨਾਂ ਨੂੰ ਕਿ ਉਹ ਕੰਮ ਕਰਕੇ ਦਿਓ। 80% ਵਰਕਰਸ ਕਰਦੀਆਂ ਪਈਆਂ ਇਕੱਲੇ ਇੱਕ ਯੂਨੀਅਨ ਵੱਲੋਂ ਸਾਨੂੰ।
ਇਹਨਾਂ ਦੀਆਂ ਮੰਗਾਂ ਉਹ ਕਿੰਨੇ ਕੁ ਟਾਈਮ
ਫੋਨ ਦਾ ਦੇਖੋ, ਇੱਕ ਟੈਕਨੀਕਲ ਬਿਡ ਤੇ ਜਾਂ ਟੈਕਨੀਕਲ ਮਤਲਬ ਜੋ ਵੀ ਆ ਪੈਟਰਨ, ਉਸ ਤੇ ਉਹ ਚੱਲਦਾ ਪਿਆ। 2-3 ਮਹੀਨਿਆਂ ਦੇ ਵਿੱਚ ਪ੍ਰੋਕਿਉਰਮੈਂਟ ਹੋ ਜੂ।
ਇੱਕ ਸੈਲਰੀ ਦਾ ਵੀ ਇਹਨਾਂ ਦੀ?
ਸੈਲਰੀ ਪਹਿਲੇ ਮਹੀਨੇ ਰੁਕੀ ਹੈ, ਉਹ ਵੀ 2 10-15 ਦਿਨ ਹੋਏ ਉਸ ਤੋਂ ਉਦੋਂ ਮੈਂ ਨਹੀਂ, ਉਦੋਂ ਕੋਈ ਬਜਟ ਦੀ ਜਾਂ ਮਰਜਿੰਗ ਚੱਲੀ ਸੀ, ਉਦੋਂ ਰੁਕੀ ਹੈ।
ਪਹਿਲਾਂ ਵੀ 1.5 ਸਾਲ ਰੁਕੀ ਹੈ ਸਰ ਸਾਡੀ।
ਇਹ ਕਾਉਂਸਲ ਦੇ ਅੰਡਰ ਚੱਲ ਰਹੇ ਸੀ, ਕੁਝ ਸੈਂਟਰ ਡਿਪਾਰਟਮੈਂਟ ਦੇ ਨਾਲ ਮਰਜ ਹੋਏ, ਉਹਦੇ ਵਿੱਚ ਟੈਕਨੀਕਲੀ ਤੁਹਾਨੂੰ ਪਤਾ ਕੋਈ ਦਿੱਕਤ ਆਉਂਦੀ ਆ, ਉਹਨਾਂ ਨੂੰ ਸੌਰਟ ਆਊਟ ਕਰਦੇ, ਉਦੋਂ ਇਹਨਾਂ ਦੀ ਸੈਲਰੀ ਰੁਕੀ ਹੈ। ਬਟ ਹੁਣ ਤੋਂ 8-9 ਮਹੀਨਿਆਂ ਤੋਂ ਕੋਈ ਪ੍ਰੋਬਲਮ ਨਹੀਂ ਆ ਰਹੀ।